ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਚੰਨੂਆਣੇ ਦੇ ਵਿੱਚ। ਚੰਨੂਆਣਾ ਪਿੰਡ ਜ਼ਿਲ੍ਹੇ ਮੋਗੇ ਦਾ ਇੱਕ ਮਾਣਮੱਤਾ ਨਗਰ ਆ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਬਾਈ ਦਾ ਨਾਮ ਹੈਗਾ ਵਾ ਰਾਜਾ। ਬਾਈ ਨੂੰ ਪੱਤੀ ਵਾਲਾ ਪਿੰਡ ਦੇ ਵਿੱਚ ਕਹਿੰਦੇ ਆ। ਘਰੇਲੂ ਪਰਿਵਾਰ ਆ। ਇੱਕ ਜ਼ਬਰਦਸਤ ਮੈਂਹ ਦੇ ਤੁਹਾਨੂੰ ਦਰਸ਼ਨ ਕਰਾਉਂਗਾ। ਲਈ ਬਾਈ ਖੋਲ ਦੀਂ ਉਸਤਾਦ ਇਹਨੂੰ, ਕੇਰਾਂ ਦੀ ਤੋਰ ਦੀਂ ਮਾੜਾ ਜਿਹਾ। ਝੋਟੀ ਸੂਣ ਵਾਲੀ ਆ ਮਿੱਤਰੋ, ਦੂਜਾ ਸੂਆ। ਪਹਿਲੇ ਸੂਏ 12 ਕਿਲੋ ਦੁੱਧ ਕੰਡੇ ਦੇ ਉੱਤੇ ਐਨ ਹਾਜ਼ਰ ਨਾਜ਼ਰ ਜਮਾਂ ਦਿੱਤਾ ਹੋਇਆ। ਤਿਆਰੀ ਬੜੀ ਮੁਕੰਮਲ ਦੇ ਵਿੱਚ ਆ ਬਿਲਕੁਲ। ਐਤਕੀ 14-15 ਕਿਲੋ ਨੂੰ ਹੱਥ ਟੌਰਾਂ ਨਾਲ ਮਾਰ ਜੂਗੀ, ਕਿਉਂਕਿ ਝੋਟੀ ਬਣਦੀ ਤਣਦੀ ਮੂੰਹ ਮੱਥੇ ਲੱਗਦੀ ਆ। ਲੇਵੇ ਭਾਂਡੇ ਵੱਲੋਂ ਬੜੀ ਠੋਸ ਤੇ ਨਿੱਗਰ ਆ। ਪੱਟਾਂ ਦੇ ਸੰਨ੍ਹ ਵਾਲਾ ਐਨ ਚੌਰਸ ਗੜਵੀ ਵਰਗਾ ਲੇਵਾ ਕਰਮਾਂ ਵਾਲੀ ਲਈ ਫਿਰਦੀ ਆ ਮਿੱਤਰੋ। ਉੱਤੋਂ ਵੀ ਬੜੀ ਜ਼ਬਰਦਸਤ ਸਾਂਭੀ ਹੋਈ ਆ ਮਾਲਕ ਨੇ, ਸੋਹਣੀ ਤਿਆਰ ਹੋਈ ਹੋਈ ਆ, ਕਿਉਂਕਿ ਚੀਜ਼ ਦਾ ਰੇਟ ਤੇ ਚੀਜ਼ ਨੂੰ ਲੈਣ ਦੇ ਲਈ ਜਿਹੜਾ ਭਰਾ ਆਉਂਦਾ ਨਾ, ਉਹਨੂੰ ਚੀਜ਼ ਜ਼ਰੂਰੀ ਮਿਲਣੀ। ਹੁਣ ਆ ਮੈਂਹ ਆ ਤੁਸੀਂ ਮਿੱਤਰੋ ਲੈ ਗਏ, ਸੱਜਰ ਮੈਂਹ ਆ, ਕਰਮ ਵਾਲੀ ਨੇ ਦੁੱਧ 14-15 ਕਿਲੋ ਟਿਕਾਣੇ ਤੇ ਦੇ ਦੇਣਾ। ਜੇ ਮਾਲਕ ਇਹਦਾ ਰੇਟ ਕਰ ਰਿਹਾ ਤਾਂ ਚੀਜ਼ ਦਾ ਰੇਟ ਕਰ ਰਿਹਾ। ਰੇਟ ਫੋਨ ਦੇ ਉੱਤੇ ਕਰੂਗਾ, ਹੋਊਗਾ ਜਾਇਜ਼। ਇਹ ਨਾ ਸੋਚੋ 3, 2.5, 3 ਲੱਖ ਮੰਗਦਾ ਹੋਊਗਾ, ਨਹੀਂ। ਤੁਹਾਨੂੰ ਮੰਨ ਲਓ ਵੀ ਜਿਹੜਾ ਰੇਟ ਆ ਉਹ ਮੇਰੇ ਹਿਸਾਬ ਦੇ ਨਾਲ ਆ ਜਿਹੜਾ ਮੈਂ ਤੁਹਾਨੂੰ ਜਾਇਜ਼ ਹੋਊਗਾ, ਬਿਲਕੁਲ ਆਮ ਮਹੀਆਂ ਵਾਲਾ ਰੇਟ ਆ ਬਾਈ ਨੇ ਕੀਤਾ, ਕੋਈ ਨਜਾਇਜ਼ ਪੈਸੇ ਨਹੀਂ ਮੰਗੇ ਹੋਏ। ਲੇਵਾ ਲੂਵਾ ਬਹੁਤ ਸੋਹਣਾ ਵਾ। ਲੈ ਵੀ ਇੱਕ ਪਾਸੇ ਥੋੜੀ ਜਿਹੀ ਭਾਲੀ ਆ ਹਨਾ ਬਾਈ, ਭਾਰਾ ਰੱਖਦੀ ਪਾਸਾ, ਭਾਲੀ ਹੋਊਗੀ ਕਿ ਵੈਸੇ?
ਨਹੀਂ, ਭਾਲ ਹੋਊਗੀ।
ਭਾਲੀ ਆ ਹਨਾ। ਉਂਝ ਮੈਂਹ ਬਹੁਤ ਚੰਗੀ, ਥੱਲੋਂ ਥੱਲੋਂ ਬੜੀ ਖਬਰਦਾਰ ਆ ਮਿੱਤਰੋ। ਦੇਖੋ ਤੁਸੀਂ ਲੇਵੇ ਲੂਵੇ ਦੀ ਤਿਆਰੀ ਰੂਹ ਨਾਲ ਦਿਖਾਤੀ ਨਾ ਤੁਹਾਨੂੰ। ਹਜੇ 5-4 ਦਿਨ ਇਹਦੇ ਸੂਣ ਦੇ ਵਿੱਚ ਬਾਕੀ ਆ। ਚੰਗੇ ਸੀਮਨ ਤੋਂ ਇਹ ਕਰਮਾਂ ਵਾਲੀ ਗੱਭਣ ਹੋਈ ਹੋਈ ਆ। ਤਿਆਰੀ ਦੇ ਵਿੱਚ ਜ਼ਬਰਦਸਤ ਆ। ਜਿਵੇਂ ਜਿਵੇਂ ਇਹ ਤਿਆਰ ਹੋਊਗੀ, ਜਿਵੇਂ ਜਿਵੇਂ ਇਹ ਤਿਆਰ ਹੋਊਗੀ ਕਰਮਾਂ ਵਾਲੀ, ਉਵੇਂ ਉਵੇਂ ਨਿਖਰਦੀ ਜਾਊਗੀ ਮਿੱਤਰੋ। ਤੇ ਬਾਕੀ ਟਿਕਾਣਾ ਮੈਂਹ ਦਾ ਬਾਕਮਾਲ ਆ, ਬਰੀਕੀ ਵਾਲੇ ਪੱਖ ਤੋਂ ਬਹੁਤ ਚੰਗੀ ਆ। ਹਰ ਪੱਖ ਆ ਜਿਹੜਾ ਮੈਂਹ ਦਾ ਉਹ ਓਕੇ ਦੀ ਰਿਪੋਰਟ ਆ ਜਮਾਂ। ਤੁਸੀਂ ਕੋਲੇ ਆ ਕੇ ਦੇਖਿਓ, ਤੁਹਾਨੂੰ ਮੈਂਹ ਪਸੰਦ ਆਊਗੀ, ਕਿਉਂਕਿ ਮੈਂਹ ਦਾ ਬਰੀਕ ਜਿਹੜਾ ਢਾਂਚਾ ਵਾ, ਜਿਹੜੀ ਬਾਡੀ ਬਣਤਰ ਆ ਮੈਂਹ ਦੀ, ਉਹ ਕਮਾਲ ਆ ਮਿੱਤਰੋ। ਬਾਕੀ ਗੱਲਬਾਤ ਲਈ ਨੰਬਰ ਆਪਾਂ ਬਾਈ ਰਾਜੇ ਦਾ ਨੋਟ ਕਰ ਲਓ, ਤੁਹਾਨੂੰ ਦੱਸ ਹੀ ਦਿੰਦਾ ਮੈਂ। ਉਸੇ ਨੰਬਰ ਹੀ ਦੇ ਦਿਆਂ ਨਾ ਬਾਈ ਜਿਹੜੇ ਤੇ ਫੋਨ ਲਾਇਆ ਸੀ। ਬਾਈ ਦਾ ਨੰਬਰ ਹੈਗਾ 9814229160, 9814229160, 9814229160। ਇਸ ਨੰਬਰ ਤੇ ਕਰ ਲਿਓ ਬਾਈ ਨਾਲ ਰਾਬਤਾ ਕਾਇਮ। ਪਿੰਡ ਚੰਨੂਆਣਾ, ਜ਼ਿਲ੍ਹਾ ਮੋਗਾ, ਰਾਜਾ ਪੱਤੀ ਵਾਲੇ ਬਾਈ ਦੇ ਘਰੇ ਆ ਕੇ ਕਰ ਲਓ ਮੈਂਹ ਦੇ ਦਰਸ਼ਨ।